ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਅਸੀਂ ਬੈਠੇ ਹਾਂ ਅੰਦੋਲਨ ਵਿੱਚ ਖਨੌਰੀ ਬਾਰਡਰ ਦੇ ਉੱਤੇ ਤੇ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲ ਰਹੇ ਆ। ਸੋ ਇੱਧਰ ਅਸੀਂ ਘੁੰਮਦੇ ਫਿਰਦੇ ਸੀ, ਸੰਗਤ ਦੇ ਨਾਲ ਜਿੱਦਾਂ ਵਿਚਾਰ ਵਟਾਂਦਰੇ ਸਾਂਝੇ ਕਰਦੇ ਸੀ ਵੀ ਅੰਦੋਲਨ ਬਾਰੇ ਗੱਲਾਂ ਸੁਣਦੇ ਪਏ ਸੀ। ਸੋ ਅਸੀਂ ਇੱਕ ਇਦਾਂ ਦੇ ਵੀਰਾਂ ਕੋਲ ਪਹੁੰਚੇ ਹਾਂ ਜਿਹੜੇ ਫਤਿਹਗੜ੍ਹ ਸ਼ਹਿਰ ਦੇ ਨਾਲ ਸੰਬੰਧਿਤ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਬਈ ਉਹ ਅੱਜ ਅੰਦੋਲਨ ਦੇ ਵਿੱਚ ਬੈਠੇ ਆ। ਬਾਬਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜੀ?
ਸਾਨੂੰ ਇੱਥੇ 7-10 ਤਰੀਕ ਦੇ ਆ ਰਹੇ ਹਾਂ ਅਸੀਂ, ਚੌਥਾ ਗੇੜਾ ਆ ਗਿਆ ਜੀ ਸਾਡਾ ਇੱਥੇ।
ਤੁਹਾਡਾ ਇੱਥੇ ਜੀ?
ਹਾਂ ਜੀ, ਹਾਂ।
ਬਾਬਾ ਜੀ, ਕੀ ਸੰਦੇਸ਼ਾ ਦੇਣਾ ਚਾਹੁੰਦੇ ਤੁਸੀਂ? ਸਾਡੇ ਬਜ਼ੁਰਗ ਹੋ, ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ ਜਿਹੜੇ ਅੱਜ ਵੀ ਘਰ 'ਚ ਬੈਠੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਇੱਥੇ ਵੱਧ ਤੋਂ ਵੱਧ ਆਉਣ, ਸੰਘਰਸ਼ ਦੇ ਵਿੱਚ ਹਿੱਸਾ ਪਾਉਣ, ਚੰਗੀ ਗੱਲ ਹੈ। ਹੋਰ ਜਿਹੜੀ ਚੜ੍ਹਦੀ ਕਲਾ 'ਚ ਰਹੇ ਸੰਘਰਸ਼ ਸਾਡਾ ਬਹੁਤ ਚੜ੍ਹਦੀ ਕਲਾ 'ਚ ਹੈ।
ਦੋਸਤੋ, ਆਹ ਦੇਖ ਲਓ, ਨੌਜਵਾਨ ਵੀ ਬੈਠੇ ਆ, ਬਜ਼ੁਰਗ ਵੀ ਬੈਠੇ ਆ ਤੇ ਆਹ ਦੇਖ ਲਓ, ਵੀਰ ਜੀ ਹੁਣੀ ਬੈਠੇ ਆ ਸਾਰੇ ਜਣੇ ਇੱਧਰ। ਭਾਈ, ਤੁਹਾਡਾ ਕੀ ਨਾਂ ਹੈ ਜੀ?
ਹਰਦੀਪ ਸਿੰਘ ਜੀ।
ਤੁਸੀਂ ਕਿੱਥੋਂ ਜੀ?
ਫਤਿਹਗੜ੍ਹ ਸਾਹਿਬ, ਪਿੰਡ ਸਾਨੀਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਇਹ ਸਾਰੀ ਫਤਿਹਗੜ੍ਹ ਸਾਹਿਬ ਦੀ ਸੰਗਤ ਆ?
ਹਾਂਜੀ ਹਾਂ, ਵੱਖ-ਵੱਖ ਪਿੰਡਾਂ ਦੀ, ਯਾਨੀ ਕਿ ਜ਼ਿਲ੍ਹਾ ਸਾਰੇ ਦਾ ਫਤਿਹਗੜ੍ਹ ਸਾਹਿਬ।
ਵਿੱਚ ਭਾਜੀ ਤੁਸੀਂ ਉੱਥੇ ਮੱਥਾ ਟੇਕ ਕੇ ਆ ਗਏ ਸੀ ਪਹਿਲਾਂ ਹੀ ਤੁਰਨ ਤੋਂ ਪਹਿਲਾਂ?
ਹਾਂਜੀ ਹਾਂ, ਹਾਂਜੀ ਹਾਂ, ਪੋਹ ਦੀ ਸੰਗਰਾਂਦ ਨੂੰ ਅਸੀਂ ਸਾਝਰੇ 4 ਵਜੇ ਉੱਠ ਕੇ ਮੱਥਾ ਟੇਕ ਗਏ ਤੇ ਜੀ ਆਪਣਾ।
ਹੁਣ ਇੱਥੇ ਆਪਣੀਆਂ ਡਿਊਟੀਆਂ, ਡੱਲੇਵਾਲ ਸਾਹਿਬ ਜਿਹੜੀ ਆਪਣੀ ਜਾਨ ਦੀ ਬਾਜੀ, ਕਿਸਾਨੀ ਤੋਂ ਜਾਨ ਆਪਣੀ ਕੁਰਬਾਨ ਕਰਨ ਲਈ ਤਿਆਰ ਹੋ ਗਏ ਆ, ਉਹਨਾਂ ਦਾ ਸਾਥ ਦੇਣ ਲਈ ਅੱਜ ਤੁਸੀਂ
ਉਹਨਾਂ ਦੀ ਸਪੋਰਟ 'ਚ ਬੈਠੇ ਹਾਂ ਜੀ ਉਰੇ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ? ਤੁਹਾਡੇ ਹੈ ਕੋਈ ਮਨ ਵਿੱਚ ਕੋਈ ਵਲਵਲਾ ਹੋਵੇ ਜਿਹੜਾ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਕੱਢਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਹਾਂ, ਉਰੇ ਵੱਧ ਤੋਂ ਵੱਧ ਉਰੇ ਆਓ, ਉੱਥੇ ਹੀ ਮੱਥਾ ਟੇਕੋ ਆਪਣਾ, ਨਾਲੇ ਫਰਜ਼ ਬਣਦਾ ਆਪਣਾ, ਉੱਥੇ ਬਾਹਰ ਦੀ ਸੰਗਤ ਆਉਂਦੀ ਉਹਨਾਂ ਨੂੰ ਟੇਕਣ ਦਿਓ ਜੀ। ਤੁਸੀਂ ਉਰੇ ਵੱਧ ਤੋਂ ਵੱਧ ਆ ਕੇ ਉਰੇ ਹਾਜ਼ਰੀ ਭਰੋ ਮੋਰਚੇ 'ਚ ਜੀ।
ਮਤਲਬ ਤੁਸੀਂ ਤਾਂ ਮਹਾਰਾਜ ਦੇ ਰਹਿੰਦੇ ਹੀ ਚਰਨਾਂ 'ਚ।
ਹਾਂ ਜੀ ਹਾਂ, ਅਸੀਂ ਤਾਂ ਉੱਥੇ ਰਹਿੰਦੇ ਹਾਂ ਜੀ।
ਆ ਵੀਰ ਜੀ ਵੀ ਇੱਧਰ ਬੈਠੇ ਆ। ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਭਾਜੀ ਰਣਜੋਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਨਾਰਾਇਣਗੜ੍ਹ, ਬਲਾਕ ਖੇੜਾ।
ਤੇ ਤੁਹਾਨੂੰ ਭਾਜੀ ਇੱਥੇ ਅੰਦੋਲਨ ਵਿੱਚ ਸੇਵਾ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਬਾਈ ਜੀ, ਸਾਡਾ ਚੌਥਾ ਗੇੜਾ ਹੈ। ਅਸੀਂ ਆਉਂਦੇ ਹਾਂ, ਅਸੀਂ ਦੋ ਰਾਤਾਂ ਤਿੰਨ ਰਾਤਾਂ ਅਸੀਂ ਲਾ ਕੇ ਚਲੇ ਜਾਂਦੇ ਹਾਂ। ਫਿਰ ਅਸੀਂ ਇੱਕ ਹਫ਼ਤੇ ਦੇ ਵਿੱਚ ਅਸੀਂ ਆਉਣਾ ਹੀ ਹੁੰਦਾ 3 ਦਿਨ, ਠੀਕ ਹੈ। ਤਾਂ ਫਤਿਹਗੜ੍ਹ ਸਾਹਿਬ ਅਸੀਂ ਕੱਲ੍ਹ ਪਰਸੋਂ ਮੱਥਾ ਟੇਕ ਕੇ ਉੱਥੇ, ਠੀਕ ਹੈ, ਸਾਡੀਆਂ ਸੰਗਤਾਂ ਹੋਰ ਵੀ ਪਿੰਡ ਦੇ ਨੌਜਵਾਨ ਸਾਡੇ ਉੱਧਰ ਗਏ ਹੋਏ ਨੇ, ਪਰ ਸਾਡੀ ਇੱਕ ਬੇਨਤੀ ਹੈ ਉੱਥੋਂ ਦੇ ਸਾਰੇ ਸ਼ਰਧਾਲੂਆਂ ਨੂੰ, ਸਾਰੇ ਜਿੰਨੇ ਨੌਜਵਾਨ ਉੱਥੇ ਪਹੁੰਚੇ ਹੋਏ ਨੇ, ਵੀ ਮਹਾਰਾਜ ਦੇ ਦਰਸ਼ਨ ਕਰਕੇ ਉੱਥੋਂ ਓਟ ਆਸਰਾ ਲੈ ਕੇ ਸਿੱਧੇ ਇਸ ਖਨੌਰੀ ਮੋਰਚੇ 'ਚ ਆਓ।
ਵੀਰ ਜੀ ਉੱਥੇ ਛੋਟੇ ਸਾਹਿਬਜ਼ਾਦਿਆਂ ਤੋਂ ਆਸ਼ੀਰਵਾਦ ਲੈ ਕੇ ਤੇ ਅੰਦੋਲਨ ਵਿੱਚ ਆਏ ਆ ਤੇ ਮੈਨੂੰ ਨਹੀਂ ਲੱਗਦਾ ਵੀ ਇਸ ਅੰਦੋਲਨ ਨੂੰ ਕੋਈ ਹਰਾ ਦੂਗਾ ਜਾਂ ਫੇਲ ਕਰ ਦੂਗਾ। ਜਿਹੜੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਆ, ਜਦ ਪ੍ਰਮਾਤਮਾ ਨਾਲ ਹੋ ਜਾਵੇ, ਫਿਰ ਅੰਗ ਸੰਗ ਸਹਾਈ ਹੋਵੇ, ਫਿਰ ਜਿਹੜੇ ਰਾਸਤੇ ਹੁੰਦੇ ਉਹ ਸੁਖਾਲੇ ਹੋ ਜਾਂਦੇ ਹੁੰਦੇ। ਪਰ ਫਿਰ ਵੀ ਅਸੀਂ ਫਿਕਰ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਵਰਗੇ ਜਿਹੜੇ ਆਗੂ ਆ, ਉਹਨਾਂ ਦੀ ਜਿਹੜੀ ਜਾਨ ਆ ਸਾਡੇ ਲਈ ਬਹੁਤ ਕੀਮਤੀ ਆ, ਕਿਉਂਕਿ ਇਦਾਂ ਦਾ ਆਗੂ ਲੱਭਦਾ ਨਹੀਂ। ਭਾਜੀ, ਇਸ ਯੂਨੀਅਨ ਨਾਲ ਤੁਸੀਂ ਪਹਿਲਾਂ ਦੇ ਜੁੜੇ ਆ ਜਾਂ ਕਿੱਦਾਂ?
ਹਾਂਜੀ ਹਾਂਜੀ, ਸਾਨੂੰ ਕਾਫੀ ਚਿਰ ਹੋ ਗਿਆ ਸੀ। ਪਿਸ਼ੌਰਾ ਸਾਹਿਬ ਦੇ ਟਾਈਮ ਦੇ ਸਾਡੇ ਬਜ਼ੁਰਗ ਜੁੜੇ ਹੋਏ ਨੇ। ਅੱਗੋਂ ਇਸ ਤਰ੍ਹਾਂ ਅਸੀਂ ਜੁੜਦੇ ਆਏ ਹਾਂ। ਇਹੀ ਜਥੇਬੰਦੀ ਦਾ ਸਾਡਾ ਇੱਕ ਡੱਲੇਵਾਲ ਸਾਹਿਬ ਇੱਕ ਇਹੋ ਜਿਹਾ ਲੀਡਰ ਹੈ ਨਾ, ਇਹ ਲੀਡਰ ਆਪਾਂ ਨਾ ਤਾਂ ਗਵਾ ਸਕਦੇ ਹਾਂ। ਇਹ ਸਾਨੂੰ ਜਿੱਥੋਂ ਤੱਕ ਵੀ ਸਾਨੂੰ ਇਹ ਆ ਵੀ ਮਾਲਕ ਸਾਡਾ ਲੀਡਰ ਤੇ ਆਂਚ ਵੀ ਨਾ ਆਵੇ। ਇਹ ਇਦਾਂ ਦਾ ਲੀਡਰ ਹੈ, ਇਮਾਨਦਾਰ ਤੇ ਧੜਕ ਲੀਡਰ ਹੈ। ਇਹ ਪੰਜਾਬ ਨੂੰ ਇਦਾਂ ਦਾ ਲੀਡਰ ਮਿਲ ਨਹੀਂ ਸਕਦਾ।
ਇਹ ਗੱਲਾਂ ਦੋਸਤੋ ਮੈਂ ਵੀ ਸੁਣਦਾ ਆਇਆ। ਮੈਂ ਜਿੱਦਾਂ ਜਿੱਥੇ ਬਜ਼ੁਰਗ ਬੈਠੇ ਹੁੰਦੇ ਜਾਂ ਮੁੰਡੇ ਬੈਠੇ ਹੁੰਦੇ ਤੇ ਬੈਠ ਕੇ ਵਿਚਾਰ ਵਟਾਂਦਰੇ ਸਾਂਝੇ ਕਰਦੇ ਆ ਨਾ, ਮੈਂ ਵੀ ਇਹ ਗੱਲਾਂ ਸੁਣ ਕੇ ਆਇਆ, ਕਿਉਂਕਿ ਹਨਾ ਇੱਕ ਵੀਰ ਗੱਲ ਦੱਸਦਾ ਸੀ ਵੀ ਜਿੱਦਾਂ ਕੰਧ ਕੀਤੀ ਹੋਵੇ, ਕੰਧ ਦੇ ਪਰੇ ਸੋਨਾ ਪਿਆ ਹੋਵੇ, ਪਰਲੇ ਬੰਦੇ ਨੂੰ ਤਾਂ ਪਤਾ ਹੀ ਨਹੀਂ ਜਿੰਨ ਚਿਰ ਉਹ ਕੰਧ ਢਹਿੰਦੀ ਨਹੀਂ। ਤੇ ਜਦੋਂ ਡੱਲੇਵਾਲ ਸਾਹਿਬ ਨੇ ਉਹ ਕੰਧ ਢਾਈ, ਮਤਲਬ ਆਪਣੀ ਜਾਨ ਦੀ ਬਾਜੀ ਲਾਤੀ ਆ, ਜਿਹੜਾ ਇੱਕ ਓਹਲਾ ਸੀ ਉਹ ਚੱਕਿਆ ਗਿਆ, ਪਤਾ ਲੱਗ ਗਿਆ ਵੀ ਸੱਚਾ ਕੌਣ ਆ ਤੇ ਕੌਣ ਸੱਚ ਦੇ ਰਾਹ ਤੇ ਚੱਲ ਰਿਹਾ ਆ। ਸੋ ਇੱਧਰ ਵੀ ਆਪਣੇ, ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸੈਫਲਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਅਸੀਂ ਮੱਥਾ ਟੇਕ ਕੇ ਆਪਣਾ ਉਰੇ ਖਨੌਰੀ ਬਾਰਡਰ ਤੇ ਆਏ ਹੋਏ ਹਾਂ, ਠੀਕ ਹੈ।
ਤੇ ਸੰਗਤ ਜਿਹੜੀ ਸਾਹਿਬਜ਼ਾਦਿਆਂ ਦੇ ਉੱਥੇ ਸਥਾਨ ਤੇ ਦਰਸ਼ਨ ਕਰਨ ਜਾਂਦੀ ਆ, ਉਹਨਾਂ ਨੂੰ ਕੋਈ ਹੱਥ ਬੰਨ੍ਹ ਕੇ ਕੋਈ ਬੇਨਤੀ ਕਰਨੀ ਚਾਹੁੰਦੇ ਹੋ ਤੁਸੀਂ?
ਹਾਂਜੀ, ਇਹੀ ਬੇਨਤੀ ਹੈ ਵੀ ਉਰੇ ਆਪਣਾ ਉੱਥੇ ਆਸ਼ੀਰਵਾਦ ਲੈ ਕੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਤੋਂ ਉਰੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਆਪਣਾ ਕਿਸਾਨੀ ਤੇ ਇਨਸਾਨੀ ਨੂੰ ਬਚਾਉਣ ਲਈ, ਆਪਣੀ ਜ਼ਮੀਰਾਂ ਨੂੰ ਜਗਾਉਣ ਲਈ ਇੱਥੇ ਪਹੁੰਚੋ। ਵੱਧ ਤੋਂ ਵੱਧ ਇਕੱਠ ਕਰੀਏ, ਉਸ ਮੋਦੀ ਸਰਕਾਰ ਨੂੰ ਤੇ ਪੰਜਾਬ ਦੀ ਗੌਰਮੈਂਟ ਨੂੰ ਪਤਾ ਲੱਗੇ ਵੀ ਹਾਂ, ਬਹੁਤ ਵੱਡਾ ਇਕੱਠ ਹੈ। ਅਖੀਰ ਨੂੰ ਮਜਬੂਰ ਹੋ ਕੇ ਇਹਨਾਂ ਨੂੰ ਮੰਗਾਂ ਮੰਨਣੀਆਂ ਪੈਣੀਆਂ ਨੇ, ਉਹਨਾਂ ਨੂੰ ਝੁਕਣਾ ਹੀ ਪੈਣਾ ਅਖੀਰ ਨੂੰ। ਅਸੀਂ ਸਾਰੇ ਉੱਥੇ ਫਤਿਹਗੜ੍ਹ ਸਾਹਿਬ ਦੇ ਪੁਰਜ਼ੋਰ ਅਪੀਲ ਕਰਦੇ ਹਾਂ, ਉਰੇ ਤੋਂ ਜਿੰਨੇ ਵੀ ਸੰਗਤ ਆਉਂਦੀ ਹੈ, ਜਿੰਨੀਆਂ ਵੀ ਟਰੈਲੀਆਂ ਉੱਥੇ ਗਈਆਂ ਹੋਈਆਂ, ਸਾਰੀਆਂ ਆਪਣੀਆਂ ਇੱਧਰ ਨੂੰ ਹੱਕ ਦਿਓ, ਬਸ ਲੈ ਆਓ, ਵੱਡੇ ਤੋਂ ਵੱਡਾ ਇਕੱਠ ਕਰੀਏ, ਆਉਣ ਵਾਲੀਆਂ ਸਰਕਾਰਾਂ ਨੂੰ ਇਹਨਾਂ ਨੂੰ ਝੁਕਾ ਦਈਏ ਜੀ।
ਹਾਂਜੀ, ਦੋਸਤੋ, ਬਾਬਾ ਜੀ ਦੇ ਕਹਿਣ ਦਾ ਭਾਵ ਇਹ ਆ ਵੀ ਆਪਾਂ ਜ਼ੋਰਾਵਰ ਸਿੰਘ ਜੀ ਤੋਂ ਜ਼ੋਰ ਲੈ ਕੇ ਤੇ ਫਤਿਹ ਸਿੰਘ ਜੀ ਤੋਂ ਇੱਕ ਫਤਿਹ ਦਾ ਆਸ਼ੀਰਵਾਦ ਲੈ ਕੇ ਇਸ ਅੰਦੋਲਨ ਵਿੱਚ ਆਉਣਾ, ਤਾਂ ਕਿ ਆਪਾਂ ਬਾਪੂ ਡੱਲੇਵਾਲ ਜੀ ਦੀ ਜਾਨ ਵੀ ਬਚਾ ਸਕੀਏ ਤੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ, ਜਿਨ੍ਹਾਂ ਲਈ ਇਸ ਵੇਲੇ ਕਿਸਾਨ ਭਰਾ ਆਪਣੇ ਘਰਾਂ ਨੂੰ ਛੱਡ ਕੇ ਇਹਨਾਂ ਬਾਰਡਰਾਂ ਦੇ ਉੱਤੇ ਬੈਠੇ ਹੋਏ ਆ, ਉਹ ਵੀ ਆਪਾਂ ਹਾਸਲ ਕਰ ਲਈਏ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਧੰਨਵਾਦ।